ਹੈਲੋ ਦੋਸਤੋ, ਆਪਾਂ ਨਾ ਗੱਲ ਕਰਦੇ ਹਾਂ ਡਰੱਗਸ ਦੀ। ਮਤਲਬ ਇੰਨਾ ਕੁ ਮੇਰਾ ਐਕਸਪੋਜ਼ਰ ਹੋਇਆ ਇਹਨਾਂ ਦਿਨਾਂ 'ਚ, ਇੰਨੇ ਲੋਕਾਂ ਨਾਲ ਮੁਲਾਕਾਤ ਹੋਈ ਜਿਹੜੇ ਮੇਰੇ ਕੋਲ ਦਵਾਈ ਲੈਣ ਆ ਰਹੇ ਨੇ ਤੇ ਡਰੱਗਸ ਨਾਲ ਭਰਪੂਰ ਨੇ, ਇੰਨੀਆਂ ਜ਼ਿਆਦਾ ਡਰੱਗਸ ਲੈ ਰਹੇ ਨੇ ਲੋਕ। ਤੇ ਇਹਦੇ ਪਿੱਛੇ ਜੋ ਮੈਂ ਸੋਚਿਆ ਕਿ ਰੀਜ਼ਨ ਕੀ ਹੈ, ਹਰ ਪੇਸ਼ੈਂਟ ਦੇ ਪਿੱਛੇ ਇੱਕ ਜਿਹੜਾ ਕਾਮਨ ਕਾਜ਼ ਆ ਰਿਹਾ ਹੈ, ਉਹ ਹੈਗਾ ਸਾਡਾ ਆਈਸੋਲੇਸ਼ਨ ਦਾ। ਆਈਸੋਲੇਸ਼ਨ ਮੀਨਸ ਜਦੋਂ ਮੈਂ ਛੋਟਾ ਸੀ, ਅਸੀਂ ਪਿੰਡ ਰਹਿੰਦੇ ਸੀ, ਮੇਰੀਆਂ ਤਿੰਨ ਸਿਸਟਰਸ ਨੇ, ਚਾਰ ਜਾਣੇ ਅਸੀਂ ਹੋ ਗਏ, ਚਾਰ ਮੇਰੇ ਵੱਡੇ ਤਾਇਆ ਜੀ ਦੇ ਬੱਚੇ, ਪੰਜ ਮੇਰੇ ਛੋਟੇ ਤਾਇਆ ਜੀ ਦੇ ਬੱਚੇ। ਸੋ ਅਸੀਂ 12-13 ਬੱਚੇ ਘਰ ਦੇ ਵਿੱਚ ਹੁੰਦੇ ਸੀ। ਸਾਨੂੰ ਨਹੀਂ ਪਤਾ ਲੱਗਿਆ ਅਸੀਂ ਕਦੋਂ ਵੱਡੇ ਹੋ ਗਏ। ਬਟ ਹੁਣ ਜਿਹੜੇ ਟੀਨ ਏਜ ਦੇ ਵਿੱਚ ਬੱਚੇ ਆ ਰਹੇ ਨੇ, ਜਾਂ ਉਹਦੇ ਨਾਲੋਂ ਥੋੜ੍ਹਾ ਅੱਗੇ ਲਗਾ ਲਓ, ਜਿਹੜੇ 20, 22, 25 ਸਾਲ ਦੇ ਬੱਚੇ ਨੇ, ਨਾਰਮਲੀ ਘਰਾਂ ਦੀ ਕਹਾਣੀ ਹੈ ਕਿ ਇੱਕ ਇੱਕ ਦੋ ਦੋ ਬੱਚੇ ਨੇ ਸਾਡੇ ਕੋਲ। ਫਿਰ ਅਗਰ ਕਿਸਾਨ ਪਰਿਵਾਰ ਹੈ ਤਾਂ ਉਹ ਜ਼ਮੀਨ ਡਿਵਾਈਡ ਹੋ ਗਈ, ਪਰਿਵਾਰ ਵੀ ਡਿਵਾਈਡ ਹੋ ਗਿਆ। ਇਹਦੇ ਨਾਲ ਕੀ ਹੈ ਕਿ ਬੱਚਿਆਂ ਦਾ ਮਾਨਸਿਕ ਜਿਹੜਾ ਲੈਵਲ ਹੈ ਨਾ, ਹੌਲੀ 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 ਡਾਊਨ ਚਲਾ ਗਿਆ। ਬੱਚਿਆਂ ਕੋਲ ਸ਼ੇਅਰਿੰਗ ਨਹੀਂ ਹੈ। ਇਹਨੂੰ ਕਥਾਰਸਿਸ ਕਹਿੰਦੇ ਆ ਕਿ ਅਸੀਂ ਆਪਣੇ ਮਨ ਦੀ ਗੱਲ ਕਿਹਦੇ ਨਾਲ ਸ਼ੇਅਰ ਕਰੀਏ। ਜਿਹੜਾ ਬੱਚਾ ਥੋੜ੍ਹਾ ਜਿਹਾ ਵੀ ਵੀਕ ਵਿਲਡ ਹੈ, ਅਗਰ ਉਹਨੂੰ ਕਿਸੇ ਹੋਰ ਦੋਸਤ ਮਿੱਤਰ ਨੇ ਕੋਈ ਨਸ਼ੇ ਤੇ ਲਗਾਤਾ, ਇੱਕ ਵਾਰ ਟੇਸਟ ਦਿਖਾਤਾ, ਤਾਂ ਬੱਚਾ ਉਸੇ ਵਹਿਣ 'ਚ ਬਹਿ ਜਾਂਦਾ। ਮੇਰੇ ਕੋਲੇ ਕਈ ਸੌ ਬੱਚੇ ਨੇ ਇਸ ਤਰ੍ਹਾਂ ਦੇ, ਜਿਹਨੂੰ ਕਿਸੇ ਦੋਸਤ ਮਿੱਤਰ ਨੇ ਸਿਰਫ ਟੇਸਟ ਸੇਕ ਥੋੜ੍ਹਾ ਜਿਹਾ ਦਿਖਾਇਆ ਇੱਕ ਵਾਰੀ, ਚਿੱਟਾ ਮਾਲ ਜਾਂ ਕਾਲਾ ਮਾਲ, ਮੈਂ ਨਾਂ ਨਹੀਂ ਲਊਂਗਾ, ਤੇ ਉਹ ਬੱਚਾ ਕਹਿੰਦਾ, ਹਾਂ, ਇਹ ਤਾਂ ਬੜਾ ਕਮਾਲ ਹੈ, ਮੇਰਾ ਤਾਂ ਮਨ ਬੜਾ ਖੁਸ਼ ਰਿਹਾ। ਉਹ ਐਸੀ ਖੁਸ਼ੀ ਮਿਲਦੀ ਹੈ, ਉਹ ਬੰਦਾ ਐਸੇ ਵਹਿਣ 'ਚ ਬਹਿ ਜਾਂਦਾ ਕਿ ਉਸੇ ਨਸ਼ੇ ਦੇ ਵਿੱਚੋਂ ਬਾਹਰ ਕੱਢਣਾ ਉਸ ਤਰ੍ਹਾਂ ਦੇ ਸ਼ਖਸ ਨੂੰ ਬਹੁਤ ਔਖਾ ਹੈ। ਮੇਰੇ ਕੋਲੇ ਕਾਫੀ ਬੱਚਿਆਂ ਨੇ ਛੱਡੀ ਹੈ, ਨਸ਼ੇ ਤੋਂ ਬਾਹਰ ਕੱਢਿਆ ਮੈਂ, ਬਟ ਕਈ ਬੱਚੇ ਫਿਰ ਦੁਬਾਰਾ ਵਾਪਸ ਉੱਥੇ ਚਲੇ ਗਏ। ਉਹ ਇਸ ਕਰਕੇ ਘਰਦਿਆਂ ਨੇ ਪੂਰੀ ਨਿਗਰਾਨੀ ਰੱਖੀ, ਘਰਦਿਆਂ ਦਾ ਜਮਾਂ ਕੋਈ ਕਸੂਰ ਨਹੀਂ ਹੈ, ਮੈਂ ਬਹੁਤ ਅੱਛੀ ਫੈਮਿਲੀ ਨੂੰ ਜਾਣਦਾ ਇੱਥੇ, ਬਟ ਬੱਚੇ ਨੇ ਆਪਣੀ ਸੁਸਾਇਟੀ ਚੇਂਜ ਨਹੀਂ ਕੀਤੀ, ਫਿਰ ਉਸੇ ਜਗ੍ਹਾ ਚਲਾ ਗਿਆ। ਉਹਨਾਂ ਫਰੈਂਡਸ ਨੇ ਕਿਹਾ, ਲੈ ਇਹ ਕੀ ਗੱਲ ਹੈ, ਇਹਦੇ ਨਾਲ ਕੀ ਫਰਕ ਪੈਂਦਾ? ਬਟ ਬੱਚੋ ਪਲੀਜ਼, ਜਿਹੜੇ ਮੇਰੀ ਇਹ ਗੱਲ ਸੁਣ ਰਹੇ ਹੋ, ਆਉਣ ਵਾਲੇ ਟਾਈਮ 'ਚ ਤੁਹਾਡਾ ਫਿਊਚਰ ਬਿਲਕੁਲ ਅੰਧੇਰਾ ਹੋਊਗਾ, ਬਿਲਕੁਲ ਹਨੇਰਾ ਹੋ ਜਾਣਾ ਫਿਊਚਰ ਤੁਹਾਡਾ। ਰੀਜ਼ਨ ਬੀਇੰਗ, ਫਿਜ਼ੀਕਲ ਲੈਵਲ ਤੇ ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਸਟਰੋਂਗ ਹੋ, ਜਿਉਂ-ਜਿਉਂ ਇਸ ਚੀਜ਼ ਦਾ ਇਫੈਕਟ ਤੁਹਾਡੇ ਤੇ ਵਧਣਾ ਨਾ, ਤੁਸੀਂ ਅੱਗੇ ਬੱਚੇ ਪੈਦਾ ਕਰਨ ਦੇ ਕਾਬਲ ਨਹੀਂ ਰਹਿਣਾ। ਮੇਰੀ ਗੱਲ ਨੂੰ ਨੋਟ ਕਰ ਲਿਓ। ਔਰ ਸੈਕਿੰਡ, ਮੇਰੀ ਜਨਰੇਸ਼ਨ ਦੇ ਜੋ ਉਸ ਟਾਈਮ ਦੇ ਅਸੀਂ ਬੱਚੇ ਸੀ, ਮੈਂ ਪੁਰਾਣੀ ਗੱਲ ਕਰ ਰਿਹਾ, ਹੁਣ ਜਿਹੜੇ ਸਾਰੇ ਵੱਡੇ ਹੋ ਗਏ, ਕਈ ਬੁੱਢੇ ਵੀ ਹੋ ਗਏ, ਠੀਕ ਹੈ, ਉਹਨਾਂ ਦੀ ਮੇਰੇ ਕੋਲ ਲਾਈਫ ਹਿਸਟਰੀ ਸਾਰੀਆਂ ਪਈਆਂ ਨੇ। ਜਿਹੜੇ ਪੇਰੈਂਟਸ ਨਸ਼ਾ ਕਰਦੇ ਸੀ ਉਸ ਟਾਈਮ, ਉਹਨਾਂ ਦੇ ਬੱਚੇ 90% ਨਸ਼ੇ ਦੇ ਵਿੱਚ ਚਲੇ ਗਏ। ਕਿਉਂ? ਜੈਨੇਟਿਕਲੀ ਉਹਨਾਂ ਦੇ ਅੰਦਰ ਉਹ ਚੀਜ਼ ਆਲਰੇਡੀ ਪਈ ਸੀ। ਬਸ ਕਹਿੰਦੇ ਨੇ ਵੀ ਘਰ ਨੂੰ ਅੱਗ ਲੱਗੀ ਹੋਈ ਸੀ, ਪਾਉਣਾ ਸੀ ਅਸੀਂ ਪਾਣੀ, ਅਸੀਂ ਪਾਤਾ ਪੈਟਰੋਲ। ਮੀਨਸ ਲਾਂਬੂ ਤਾਂ ਲੱਗਿਆ ਹੋਇਆ ਸੀ, ਪਰ ਉਹ ਸੁਲਗ ਰਹੀ ਸੀ ਅੱਗ ਹਲੇ। ਕਿਵੇਂ ਸੁਲਗ ਰਹੀ ਸੀ? ਉਹ ਪੇਰੈਂਟਸ ਤੋਂ ਆਲਰੇਡੀ ਉਹਨਾਂ ਦੇ ਜੈਨੇਟਿਕਲੀ ਉਹਨਾਂ ਕੋਲੇ ਆ ਗਈ ਸੀ ਉਹ ਚੀਜ਼। ਤੇ ਬੱਚੇ ਨੂੰ ਜਿਉਂ ਹੀ ਕਿਸੇ ਹੋਰ ਦੋਸਤ ਮਿੱਤਰ ਨੇ ਥੋੜ੍ਹਾ ਜਿਹਾ ਕੋਈ ਟੇਸਟ ਵਜੋਂ ਕੋਈ ਚੀਜ਼ ਪੇਸ਼ ਕੀਤੀ, ਉਹ ਬੱਚੇ ਨੇ ਖਾਧੀ, ਉਹ ਤੋਂ ਬਾਅਦ ਬੱਚਾ ਉਸੇ ਵਹਿਣ 'ਚ ਬਹਿ ਗਿਆ। ਆਪਣੇ ਆਪ ਨੂੰ ਸੰਭਾਲ ਕੇ ਰੱਖੋ। ਫਿਊਚਰ 'ਚ ਅਗਰ ਤੁਸੀਂ ਅੱਛੇ ਇਨਸਾਨ ਬਣਨਾ ਹੈ, ਸੁਸਾਇਟੀ ਲਈ ਕੁਝ ਕਰਨਾ ਹੈ, ਤਾਂ ਤੁਹਾਨੂੰ ਨਸ਼ੇ 'ਚੋਂ ਬਾਹਰ ਨਿਕਲਣਾ ਪੈਣਾ ਹੈ। ਆਪਣੇ ਆਸ-ਪਾਸ ਕੋਈ ਅੱਛਾ ਡਾਕਟਰ ਲੱਭ ਲਓ, ਜਿਹੜਾ ਤੁਹਾਡਾ ਅੱਛਾ ਕਾਉਂਸਲਰ ਹੋਵੇ, ਤੁਹਾਨੂੰ ਸਮਝਾਵੇ ਕਿ ਇਹਨਾਂ ਚੀਜ਼ਾਂ ਦਾ ਕੀ ਕੀ ਬੈਨੀਫਿਟ ਹੈ ਜਾਂ ਕੀ ਕੀ ਨੁਕਸਾਨ ਹੈ। ਠੀਕ ਹੈ, ਬੈਨੀਫਿਟ ਤਾਂ ਜ਼ੀਰੋ ਹੈ, ਨੁਕਸਾਨ 100% ਹੈ। ਚਾਹੇ ਨਸ਼ਾ ਸ਼ਰਾਬ ਦਾ ਹੈ, ਚਾਹੇ ਚਿੱਟੇ ਦਾ ਹੈ, ਚਾਹੇ ਕਾਲੇ ਦਾ ਹੈ, ਹਰ ਤਰ੍ਹਾਂ ਦਾ ਨਸ਼ਾ ਮਾੜਾ ਹੈ। ਤੁਸੀਂ ਆਪਣੀ ਜ਼ਿੰਦਗੀ ਦੀ ਵਾਂਗ ਡੋਰ ਉਸ ਨਸ਼ੇ ਨੂੰ ਫੜਾਤੀ। ਠੀਕ ਹੈ, ਸੋ ਆਪਣੀ will power ਨੂੰ ਸਟਰੋਂਗ ਕਰੋ, ਪੋਜ਼ਿਟਿਵ ਰਹਿਣਾ ਸਿੱਖੋ, ਚੜ੍ਹਦੀ ਕਲਾ 'ਚ ਰਹਿਣਾ ਸਿੱਖੋ, ਸਭ ਤੋਂ ਜ਼ਰੂਰੀ ਗੱਲ ਹੈ। ਔਰ ਮੈਂ ਦੇਖਿਆ ਕਿ ਜਿੰਨੇ ਵੀ ਲੋਕ ਨਸ਼ਾ ਕਰ ਰਹੇ ਨੇ, ਮੈਕਸਿਮਮ ਉਹ ਬੱਚੇ ਜਾਂ ਵੱਡੇ, ਉਹਨਾਂ ਕੋਲ ਕੋਈ ਆਕੂਪੇਸ਼ਨ ਨਹੀਂ ਹੈ, ਉਹ ਬਿਜ਼ੀ ਨਹੀਂ ਰਹਿੰਦੇ ਹੈਗੇ ਬਹੁਤ। ਜਿੰਨਾ ਮਨ ਫ੍ਰੀ ਰਹੂਗਾ, ਓਨਾ ਬੰਦਾ ਨਸ਼ੇ ਵੱਲ ਜ਼ਿਆਦਾ ਜਾਊਗਾ। ਤੁਸੀਂ ਆਪਣਾ ਜੋ ਤੁਹਾਡੀ ਹੌਬੀ ਹੈ, ਜਿਹੜੀ ਚੀਜ਼ ਨੂੰ ਤੁਸੀਂ ਪਿਆਰ ਕਰਦੇ ਹੋ, ਕੋਈ ਗੇਮ ਹੈ, ਕੋਈ ਖੇਤੀਬਾੜੀ ਹੈ, ਜਾਂ ਜੋ ਵੀ ਤੁਹਾਨੂੰ ਚੀਜ਼ ਚੰਗੀ ਲੱਗਦੀ ਹੈ, ਉਸ ਪਾਸੇ ਤੁਸੀਂ ਜਾਓ। ਇੰਨੀ ਜ਼ਿਆਦਾ ਮਿਹਨਤ ਕਰੋ ਕਿ ਤੁਸੀਂ ਉਸ ਫੀਲਡ ਦੇ ਵਿੱਚ ਮਾਸਟਰ ਬਣ ਜਾਓ, ਤਾਂ ਤੁਹਾਡਾ ਖਹਿੜਾ ਛੁੱਟਣਾ ਹੈ। ਬਟ ਜੇ ਤੁਸੀਂ ਲੀਨੀਅੰਸੀ ਲੈ ਲਈ ਕਿ ਚਲੋ ਕੋਈ ਗੱਲ ਨਹੀਂ, ਹੋ ਜਾਊਗਾ, ਮੇਰਾ ਫਾਦਰ ਖੇਤੀ ਕਰਦਾ ਜਾਂ ਪੈਸੇ ਕਮਾਉਂਦਾ, ਮੈਨੂੰ ਕੀ ਲੋੜ ਹੈ, ਜਦੋਂ ਤੁਸੀਂ ਇੱਦਾਂ ਈਜ਼ੀ ਲਾਈਫ ਦੇ ਵਿੱਚ ਚਲੇ ਗਏ ਤਾਂ ਤੁਸੀਂ ਨਸ਼ੇ ਚੋਂ ਬਾਹਰ ਹੀ ਨਿਕਲ ਸਕਦੇ। ਬਾਹਰ ਨਿਕਲਣ ਲਈ ਜ਼ੋਰ ਮਾਰੋ, ਹੰਭਲਾ ਮਾਰੋ, ਆਪਣੇ ਏਰੀਏ ਦੇ ਅੱਛੇ ਕਾਉਂਸਲਰ ਨੂੰ ਮਿਲੋ, ਕਿਸੇ ਡਾਕਟਰ ਨੂੰ ਮਿਲੋ ਜਿਹੜਾ ਤੁਹਾਡੀ ਹੈਲਪ ਕਰੇ ਇਸ ਚੀਜ਼ ਦੇ ਵਿੱਚ। ਇਹ ਗੱਲ ਨੂੰ ਪਲੀਜ਼ ਪੱਲੇ ਬੰਨ੍ਹ ਲਿਓ, ਅਦਰਵਾਈਜ਼ ਆਉਣ ਵਾਲਾ ਟਾਈਮ ਬਹੁਤ ਖਤਰਨਾਕ ਹੈ। ਇਸ ਵੀਡੀਓ 'ਚ ਇੰਨਾ ਹੀ, ਬਾਕੀ ਫਿਰ ਅਗਲੀ ਵੀਡੀਓ 'ਚ ਗੱਲ ਕਰਾਂਗੇ। Thank you.